ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਵਿਸ਼ਾ ਵਿਚਾਰ ਵਿੱਚ ਰੱਖਿਆ ਹੋਇਆ ਹੈ ਸੁਭਾਅ ਅਤੇ ਪ੍ਰਭਾਵ। ਤੋ ਇਹਦੇ ਕੋਈ ਸ਼ੱਕ ਨਹੀਂ ਕਿ ਇਨਸਾਨ ਜਿਹੜਾ ਕਈ ਜੂਨਾਂ ਧਾਰ ਕੇ, ਇਹ ਜੀਵਾਤਮਾ ਜਿਹੜਾ ਅੱਜ ਸਰੀਰ ਵਿੱਚ ਹੈ, ਇਹ ਹੋਰ ਕਈ ਜੂਨਾਂ ਧਾਰ ਕੇ ਆਇਆ ਹੈ। ਅੱਜ ਕੱਲ੍ਹ ਦੇ ਬਹੁਤ ਸਾਰੇ ਨਵੇਂ ਪ੍ਰਚਾਰਕ ਇਹ ਆਵਾਗਮਨ ਦੇ ਖਿਲਾਫ ਬੋਲ ਰਹੇ ਨੇ, ਜਨਮ ਮਰਨ ਦੇ ਗੇੜ ਦੇ ਖਿਲਾਫ ਬੋਲ ਰਹੇ ਨੇ। ਉਹ ਇਹ ਮੰਨਦੇ ਨੇ ਕਿ ਜੀ ਇਹ ਜਿਹੜਾ ਜੀਵਾਤਮਾ ਇਸ ਸਰੀਰ ਵਿੱਚ, ਇਹ ਪਿੱਛੇ ਕੋਈ ਜੂਨਾਂ ਧਾਰ ਕੇ ਨਹੀਂ ਆਇਆ, ਸਿੱਧਾ ਇਨਸਾਨ ਹੀ ਪੈਦਾ ਹੋਇਆ ਤੇ ਇਨਸਾਨ ਹੀ ਹੋ ਕੇ ਚਲਾ ਜਾਏਗਾ। ਇਹ ਜਿਹੜੀ ਆਤਮਾ ਹੈ, ਇਹ ਕਿਸੇ ਦੂਜੇ ਸਰੀਰ 'ਚ ਨਹੀਂ ਜਾ ਸਕਦੀ। ਉਹਨਾਂ ਦਾ ਮਤ ਇਹ ਹੈ। ਤੇ ਉਹ ਵੀ ਗੁਰਬਾਣੀ ਦੇ ਪ੍ਰਮਾਣ ਦੇ ਕੇ ਸਿੱਧ ਕਰਦੇ ਨੇ। ਲੇਕਿਨ ਬਹੁਤ ਸਾਰੇ ਗੁਰਬਾਣੀ ਉਹਨਾਂ ਪ੍ਰਮਾਣਾਂ ਨੂੰ ਉਹ ਨਹੀਂ ਲੈਂਦੇ ਅੱਗੇ, ਜਿਨ੍ਹਾਂ ਵਿੱਚ ਜਨਮ ਮਰਨ ਜਿਹੜਾ ਇਹ ਸਿਲਸਿਲਾ ਹੈ, ਆਵਾਗਮਨ ਜਿਹੜਾ ਹੈ, ਇਸ ਨੂੰ ਗੁਰੂ ਸਾਹਿਬ ਨੇ ਗੁਰਬਾਣੀ ਵਿੱਚ ਇੱਕ ਸਿਧਾਂਤਕ ਤੌਰ ਤੇ ਮਾਨਤਾ ਦਿੱਤੀ ਹੋਈ ਹੈ। ਉਹਨਾਂ ਬਹੁਤ ਸਾਰੇ ਪ੍ਰਮਾਣਾਂ ਨੂੰ ਨਜ਼ਰਅੰਦਾਜ਼ ਕਰਦੇ ਨੇ। ਇਹ ਵਿਸ਼ਾ ਵੀ ਅਸੀਂ ਪਿੱਛੇ ਸ਼ਾਇਦ ਵਿਚਾਰ ਆਏ ਹਾਂ, ਤਾਂ ਉੱਥੇ ਅਸੀਂ ਕਲੀਅਰ ਕੀਤਾ ਸੀ ਕਿ ਗੁਰਬਾਣੀ ਅਨੁਸਾਰ ਇਹ ਅਸੀਂ ਰੱਦ ਨਹੀਂ ਕਰ ਸਕਦੇ ਕਿ ਆਵਾਗਮਨ ਨਹੀਂ ਹੈ, ਜਨਮ ਮਰਨ ਦਾ ਗੇੜ ਨਹੀਂ ਹੈ। ਤੋ ਇਹ ਜਿਹੜੇ ਗੁਰਬਾਣੀ ਇਹ ਪ੍ਰਮਾਣ ਵੀ ਸਿੱਧ ਕਰਦੇ ਨੇ, ਕਿਹੜੇ? ਕਿ ਪੂਰਬ ਲਿਖਿਆ ਸੋ ਮੇਟ ਨਾ ਜਾਏ। ਜਿਹੜਾ ਪੂਰਬਲਾ ਲਿਖਿਆ ਹੋਇਆ ਸਾਡਾ, ਜਿਹੜਾ ਪਿਛਲਾ ਬਣਿਆ ਸਾਡਾ ਜਿਹੜਾ ਸੁਭਾਅ ਹੈ, ਸਾਡੀਆਂ ਜਿਹੜੀਆਂ ਆਦਤਾਂ ਨੇ, ਸੰਸਕਾਰ ਨੇ, ਉਹ ਮੇਟਣੇ ਇਤਨੇ ਸੌਖੇ ਨਹੀਂ। ਪੂਰਬ ਲਿਖਿਆ ਸੋ ਮੇਟ ਨਾ ਜਾਏ, ਨਾਨਕ ਬਿਨ ਸਤਿਗੁਰ ਸੇਵੇ ਮੋਖ ਨਾ ਪਾਏ। ਸਤਿਗੁਰ ਦੀ ਸੇਵਾ ਤੋਂ ਬਿਨਾਂ ਇਹਨਾਂ ਬਣੇ ਪੁਰਾਣੇ ਸੰਸਕਾਰਾਂ ਤੋਂ ਮੁਕਤੀ ਹੋਣੀ ਬੜੀ ਮੁਸ਼ਕਿਲ ਹੈ। ਇਸੇ ਵੇਲੇ ਭਗਤ ਤਰਲੋਚਨ ਜੀ ਨੇ ਵੀ ਕਿਹਾ ਸੀ, ਪੂਰਬਲੋ ਕਿਰਤ ਕਰਮ ਨਾ ਮਿਟੈ ਰੀ ਘਰ ਕੀ ਗਹਿਨ, ਤਾਂ ਚੇ ਮੋਹਿ ਜਪੀ ਲੈ ਰਾਮ ਚੇ ਨਾਮੰ। ਇਹ ਮੇਰੀ ਜੀਵਾਤਮਾ ਰੂਪੀ ਘਰ ਦੀ ਇਸਤਰੀਏ, ਤੇਰੇ ਕੋਲੋਂ ਜਿਹੜੇ ਪਿੱਛੇ ਕੀਤੇ ਕਰਮ ਹਨ, ਉਹਨਾਂ ਨੂੰ ਮਿਟਾਣਾ ਇਤਨਾ ਸੌਖਾ ਨਹੀਂ। ਇਸ ਵਾਸਤੇ ਮੈਂ ਪਰਮਾਤਮਾ ਨਾਮ ਜਪਦਾ ਹਾਂ, ਤਾਂ ਚੇ ਮੋਹਿ ਜਪੀ ਲੈ ਰਾਮ ਚੇ ਨਾਮੰ। ਇਸ ਵਾਸਤੇ ਮੈਂ ਪਰਮਾਤਮਾ ਨਾਮ ਜਪਦਾ ਵੀ ਮੇਰੇ ਇਹ ਪਿਛਲੇ ਜਿਹੜੇ ਔਗਣ ਹਨ, ਇਹ ਕੱਟੇ ਜਾਣ। ਪਿਛਲਾ ਸੁਭਾਅ ਸਾਡਾ ਅਗਰ ਉਹ ਗੁਰਮਤਿ ਅਨੁਸਾਰ ਪ੍ਰਵਾਨ ਨਹੀਂ, ਤਾਂ ਉਹਨੂੰ ਮੈਂ ਟਾਲ ਸਕਾਂ, ਉਸ ਸੁਭਾਅ ਤੋਂ ਬਚ ਸਕਾਂ। ਜਿਸ ਆਪ ਭੁਲਾਇ ਸੋ ਕਿੱਥਾ ਹੱਥ ਪਾਏ। ਜਿਹਨੂੰ ਪਰਮਾਤਮਾ ਆਪ ਭੁਲਾ ਦੇ ਪਿਛਲੇ 'ਚ, ਕਿਉਂਕਿ ਇਹ ਤਾਂ ਰੱਬੀ ਨਿਯਮ ਹੈ ਨਾ ਕਿ ਜੋ ਅਸੀਂ ਕਰਮ ਕਰਦੇ ਹਾਂ, ਜੋ ਅਸੀਂ ਸੋਚਦੇ ਵਿਚਾਰਦੇ ਹਾਂ, ਉਹ ਸਾਡਾ ਸੁਭਾਅ, ਆਦਤਾਂ, ਸਾਡੇ ਸੰਸਕਾਰ ਬਣਦੇ ਜਾਂਦੇ ਨੇ। ਤੋ ਇਸ ਲਈ ਮਾਨੋ ਕਿ ਇੱਕ ਤਰੀਕੇ ਨਾਲ ਰੱਬੀ ਹੁਕਮ ਨੇ ਹੀ ਸਾਨੂੰ ਇਸ ਤਰ੍ਹਾਂ ਭੁਲਾ ਕੇ ਰੱਖਿਆ ਹੁੰਦਾ ਹੈ ਕਿ ਹੁਕਮ ਨੂੰ ਸਮਝਦੇ ਨਹੀਂ ਹਾਂ। ਜਿਸ ਆਪ ਭੁਲਾਇ ਸੋ ਕਿੱਥਾ ਹੱਥ ਪਾਏ, ਪੂਰਬ ਲਿਖਿਆ ਸੋ ਮੇਟ ਨਾ ਜਾਏ। ਪੂਰਬ ਦਾ ਲਿਖਿਆ ਸੁਭਾਅ ਜਿਹੜਾ ਹੈ, ਉਹ ਮਿਟਦਾ ਨਹੀਂ ਹੈ। ਇੱਥੇ ਲਿਖੇ ਤੋਂ ਭਾਵ ਕੋਈ ਕਾਗਜ਼ ਦੀਆਂ ਬਹੀਆਂ ਨਹੀਂ ਵੀ ਲਿਖਤ, ਇਹ ਸਾਡੇ ਫਰੀਦ ਜੀ ਦਾ ਇੱਕ ਸ਼ਲੋਕ ਬੜਾ ਪਿਆਰਾ ਇੱਥੇ ਸਾਨੂੰ ਸੇਧ ਦਿੰਦਾ ਹੈ ਕਿ ਫਰੀਦਾ ਜੇ ਤੂੰ ਅਕਲ ਲਤੀਫ, ਕਾਲੇ ਲਿਖ ਨਾ ਲੇਖ, ਆਪਣੇ ਗਰੀਬਾਨ ਮੈਂ ਸਿਰ ਨੀਵਾਂ ਕਰ ਦੇਖ। ਕਿ ਫਰੀਦਾ, ਜੇ ਤੂੰ ਆਪਣੇ ਆਪ ਨੂੰ ਅਕਲਮੰਦ ਸਿਆਣਾ ਸਮਝਦਾ ਹੈ, ਫਿਰ ਆਪਣੇ ਲੇਖ ਕਾਲੇ ਨਾ ਲਿਖ। ਮਤਲਬ ਤੂੰ ਐਸੇ ਕਰਮ ਨਾ ਕਰ ਕਿ ਜਿਹਦੇ ਵਿੱਚ ਐਸਾ ਸੁਭਾਅ, ਐਸੀ ਮਨੋਬਿਰਤੀ ਨਾ ਰੱਖ ਕਿ ਜਿਨ੍ਹਾਂ ਦੇ ਆਧਾਰ ਤੇ ਤੇਰੇ ਕੋਲੋਂ ਮਾੜੇ ਕਰਮ ਹੋਣ। ਐਸੇ ਕਰਮ ਨਾ ਕਰ ਕਿ ਤੇਰੇ ਮਸਤਕ ਦੇ ਲੇਖ, ਭਾਵ ਤੇਰਾ ਸੁਭਾਅ, ਤੇਰੀ ਮਤ, ਤੇਰੀ ਸੁਰਤੀ ਬਿਰਤੀ ਉਸ ਐਸੀ ਬਣ ਜਾਏ ਜਿਹੜੀ ਗੁਰਮਤਿ ਵਿੱਚ ਪ੍ਰਵਾਨ ਨਹੀਂ, ਜਿਹੜੀ ਪ੍ਰਭੂ ਨੂੰ ਪ੍ਰਵਾਨ ਨਹੀਂ ਹੈ। ਤੋ ਪੂਰਬ ਲਿਖਿਆ ਸੋ ਮੇਟ ਨਾ ਜਾਏ। ਹੁਣ ਪੂਰਬ ਲਿਖਿਆ ਕਿਹੜਾ ਜੀ? ਪੂਰਬ ਲਿਖਿਆ ਇੱਕ, ਕਈ ਕਹਿੰਦੇ ਨੇ ਜੀ ਅਸੀਂ ਪੂਰਬ ਲਿਖਿਆ, ਜਿਹੜੇ ਅੱਜ ਦੇ ਜਿਹੜੇ ਆਵਾਗਮਨ ਨਹੀਂ ਮੰਨਦੇ, ਉਹ ਕਹਿੰਦੇ ਨੇ ਜੀ ਪਿਛਲੇ ਜਨਮ ਦੇ ਕੋਈ ਸੰਸਕਾਰ ਨਹੀਂ ਆਉਂਦੇ, ਸਗੋਂ ਇਸ ਜਨਮ ਵਿੱਚ ਹੀ ਜਿਹੜੇ ਪਿਛਲੀ ਉਮਰ ਵਿੱਚ ਬਿਤਾਏ ਹੁੰਦੇ ਨੇ। ਬੜੇ ਹੈਰਾਨ ਹੁੰਦਾ ਮੈਂ ਇਹੋ ਜਿਹੇ ਵੀਰਾਂ ਨੂੰ ਕਿ ਇੱਕ ਬੰਦਾ ਕੋਈ 10, 20, 40 ਸਾਲ ਜਿਹਦੀ ਜ਼ਿੰਦਗੀ ਹੈ, ਉਹ ਤਾਂ ਕਹਿ ਸਕਦੇ ਵੀ ਇਹਨੇ 10, 20 ਸਾਲ ਜਿਹੜੇ ਕਰਮ ਕੀਤੇ। ਪਰ ਜਿਹੜਾ ਬੱਚਾ ਜੰਮਦੇ ਹੀ ਇੱਕ ਸ਼ਰੀਫ ਹੈ, ਇੱਕ ਜੰਮਦੇ ਹੀ ਬੜਾ ਚਤਰ ਚਲਾਕ ਹੈ, 2-4 ਸਾਲ ਦੇ ਬੱਚੇ, ਅੱਜ ਕੱਲ੍ਹ ਤੇ ਸਕੂਲਾਂ ਦੇ ਬੱਚੇ ਕਤਲ ਤੱਕ ਕਰ ਗਏ, ਨਾਬਾਲਗ ਬੱਚੇ ਉਹ ਵਿਭਚਾਰ ਤੱਕ ਕਰ ਜਾਂਦੇ ਨੇ। ਉਹਨਾਂ ਨੇ 5-7 ਸਾਲ ਦੀ ਉਮਰ 'ਚ ਕਿਹੜੇ ਸੰਸਕਾਰ ਇਕੱਤਰ ਕੀਤੇ ਹੁੰਦੇ ਨੇ ਜੀ ਅਜੇ? ਉਹ ਉਸ ਵੇਲੇ ਉਹਨਾਂ ਦੀ ਕਿਹੜੀ ਇਤਨੀ ਮਨੋਬਿਰਤੀ ਜਿਹੜੀ ਹੈ, 5-7 ਸਾਲਾਂ 'ਚ ਕਿਹੜੇ ਕਰਮ ਕਰ ਗਏ ਦੇ ਹੁੰਦੇ ਨੇ? ਤੋ ਨਹੀਂ, ਇਹ ਅਸੀਂ ਦੇਖਦੇ ਹਾਂ ਕਿ ਇੱਕੇ ਪਿਤਾ ਦੇ ਘਰ, ਇੱਕ ਮਾਤਾ ਦੀ ਕੋਖ 'ਚੋਂ ਦੋ ਬੱਚੇ ਜਨਮ ਲੈਂਦੇ ਨੇ। ਇੱਕ ਬੜਾ ਸ਼ਰੀਫ ਹੈ, ਇੱਕ ਬੜਾ ਚਤਰ ਹੈ, ਬੜਾ ਚਲਾਕ ਹੈ, ਉਹ 100 ਗੱਲਾਂ ਸਮਝਾਇਆ ਵੀ ਨਹੀਂ ਸਮਝਦਾ। ਤੇ ਇਹ ਹੈ ਪਿਛਲੇ ਸੰਸਕਾਰ ਸਾਨੂੰ ਮੰਨਣੇ ਪੈਣਗੇ। ਗੁਰਬਾਣੀ ਤੇ ਕਹਿੰਦੀ ਹੈ ਪੂਰਬਲੇ ਕਰਮ ਜਿਹੜੇ ਨੇ ਇਹ ਖਲਾਸੀ ਨਹੀਂ ਕੀਤੇ। ਪੂਰਬ ਲਿਖਿਆ ਸੋ ਮੇਟ ਨਾ ਜਾਏ, ਜਿਨ ਸਤਿਗੁਰ ਮਿਲਿਆ ਸੇ ਵਡਭਾਗੀ, ਪੂਰਾ ਕਰਮ ਮਿਲਾਵਣਿਆ। ਹਾਂ, ਜੇ ਸਤਿਗੁਰ ਦਾ ਮਿਲਾਪ ਹੋ ਜਾਏ, ਸਤਿਗੁਰ ਦੀ ਮੱਤ ਦਾ ਪ੍ਰਭਾਵ ਕਬੂਲ ਕਰਨਾ ਸ਼ੁਰੂ ਹੋ ਜਾਈਏ। ਇਨਸਾਨ ਦੂਜੇ ਇਨਸਾਨ ਦਾ ਪ੍ਰਭਾਵ ਸੌਖਾ ਸੌਖਾ ਕਬੂਲ ਨਹੀਂ ਕਰਦਾ, ਆਪਣੇ ਸੁਭਾਅ ਅਨੁਸਾਰ ਹੀ ਜੀਣਾ ਚਾਹੁੰਦਾ, ਕੋਈ ਕਿਸੇ ਦੀ ਮੰਨ ਕੇ ਨਹੀਂ ਚੱਲਣਾ ਚਾਹੁੰਦਾ। ਅਸੀਂ ਆਪਣੇ ਮਨ ਤੇ ਕਿਵੇਂ ਭਰੋਸਾ ਕਰ ਲੈਂਦੇ ਹਾਂ? ਗੁਰਬਾਣੀ ਕਹਿੰਦੀ, ਇਸ ਮਨ ਤੇ, ਆਪਣੇ ਬਣੇ ਸੁਭਾਅ ਤੇ ਭਰੋਸਾ ਨਾ ਕਰਿਓ, ਆਪਣੇ ਮਨ ਤੇ ਭਰੋਸਾ ਨਾ ਕਰਿਓ। ਮਨ ਖੁੱਟ ਖਰ ਤੇਰਾ ਨਹੀਂ ਵਿਸਾਸ, ਤੂੰ ਮਹਾ ਉਦਮਾਦਾ। ਇਹ ਬੜਾ ਉਦਮਾਦਾ ਮਨ ਬੜਾ ਖਰੂਤੀ ਹੈ, ਖਰੂਦੀ ਹੈ, ਬੜਾ ਭਾਰੀ ਹੈ, ਇਹਦਾ ਭਰੋਸਾ ਨਾ ਕਰਿਓ। ਇਹ ਤੋ ਖਰ ਕਾ ਪੈਕਰ ਤੋ ਛੂਟਾ ਜੋ ਉੱਪਰ ਲਾਦਾ। ਜਿਵੇਂ ਖੋਤਾ ਲੱਤਾਂ ਮਾਰਨੀਆਂ ਉਦੋਂ ਛੱਡਦਾ ਹੈ ਗਧਾ, ਜਦੋਂ ਉੱਪਰੋਂ ਲੱਦਿਆ ਹੋਵੇ, ਫਿਰ ਉਹਦੀ ਲੱਤਾਂ ਖੋਲ੍ਹਦੇ ਹਾਂ ਅਸੀਂ, ਜਿਹੜੀਆਂ ਪਿੱਛੇ ਬੱਧੀਆਂ ਹੁੰਦੀਆਂ ਨੇ, ਉਹਦੀ ਖੜਮਸਤੀ ਰੋਕਣ ਵਾਸਤੇ। ਉਹ ਫਿਰ ਉਹਨੂੰ, ਉਹਦੀ ਜਿਹੜਾ ਪੈਕਰ ਉਹਨੂੰ ਬੱਧਾ ਹੁੰਦਾ, ਉਹਨੂੰ ਛੱਡਦੇ ਨੇ, ਬਈ ਹੁਣ ਭਾਰ ਨਾਲ ਲੱਦਿਆ ਗਿਆ ਨਾ, ਹੁਣ ਲੱਤਾਂ ਨਹੀਂ ਮਾਰੇਗਾ। ਇਸ ਮਨ ਗਧੇ ਨੂੰ ਅਗਰ ਗੁਰਬਾਣੀ ਦੇ ਭਾਰ ਥੱਲੇ ਲੱਦ ਕੇ ਰੱਖਿਆ ਜਾਏ, ਗੁਰੂ ਦੇ ਹੁਕਮਾਂ ਦੇ ਅਧੀਨ ਰੱਖਿਆ ਜਾਏ, ਇਹ ਵੀ ਖੜਮਸਤੀ ਇਸਦੀ ਘਟਦੀ ਜਾਂਦੀ ਹੈ। ਜੇ ਮਨ ਨੂੰ ਆਜ਼ਾਦ ਰੱਖਿਆ ਜਾਏ ਵੀ ਜੋ ਜੀ ਆਇਆ ਕੀਤਾ ਜੀ, ਅੱਜ ਕਿਸੇ ਨੂੰ ਟੋਕਣ ਦੀ ਲੋੜ ਨਹੀਂ ਜੀ, ਰੋਕਣ ਦੀ ਲੋੜ ਨਹੀਂ ਜੀ, ਹਰ ਬੰਦਾ ਆਜ਼ਾਦ ਹੈ ਜੀ, ਹਰ ਬੰਦਾ ਸਮਝਦਾਰ ਹੈ ਜੀ, ਇਹ ਜਿਸ ਤਰ੍ਹਾਂ ਕਰਦਾ ਹੈ, ਇਹਨੂੰ ਕਿਸੇ ਨੂੰ ਰੋਕਣਾ ਟੋਕਣਾ ਨਹੀਂ ਚਾਹੀਦਾ ਜੀ। Don't criticize others. ਐਸਾ ਵੀ ਇੱਕ ਪ੍ਰਚਾਰਕ ਮੈਂ ਬੋਲਦੇ ਸੁਣਿਆ, "Don't criticize others", ਪਰ दूसरों को ਕ੍ਰਿਟੀਸਾਈਜ਼ क्यों करते हो? ਤੇ ਫਿਰ ਗੁਰਬਾਣੀ ਸਾਰੀ ਤੇ ਕ੍ਰਿਟੀਸਾਈਜ਼ ਹੀ ਹੈ।
ਇਸ ਗੱਲ ਤੇ ਜਾਵਾਂਗੇ ਤੇ ਗੁਰਬਾਣੀ ਤੇ ਮੂਲ ਮੰਤਰ ਤੋਂ ਕ੍ਰਿਟੀਸਾਈਜ਼ ਸ਼ੁਰੂ ਹੋ ਜਾਂਦਾ ਹੈ। ਫਿਰ ਦੁਨੀਆ ਜਿਹੜੀ 33 ਕਰੋੜ ਦੇਵੀ ਦੇਵਤੇ ਰੱਬ ਮੰਨਦੀ ਸੀ, ਫਿਰ ਮੰਨੀ ਜਾਓ। ਗੁਰੂ ਸਾਹਿਬ ਨੇ ਸਭ ਉਹ ਖੰਡਨ ਕੀਤਾ, ਨਹੀਂ, ਕਿਹਾ ਨਹੀਂ, ਉਹ ਇੱਕ ਹੈ, ਇੱਕ ਓੰਕਾਰ ਹੈ, ਉਹਦਾ ਨਾਮ ਸੱਤ ਹੈ, ਉਹ ਮਰਦਾ ਮੁੱਕਦਾ ਨਹੀਂ। ਫਿਰ ਇਸ਼ਨਾਨ ਕਰਦੇ ਫਿਰੋ, ਫਿਰ ਸੋਚਾ ਸੋਚ ਨਾ ਹੋਵੇ ਜੇ ਸੋਚੀ ਲੱਖ ਵਾਰ। ਇਹ ਗੁਰੂ ਸਾਹਿਬ ਦੀ ਗੱਲ ਕਿਉਂ ਮੰਨੀਏ ਅਸੀਂ? ਕਿਉਂਕਿ ਇਹਦੇ ਵੀ ਟੋਕਾ ਟਕਾਈ ਹੈ ਜੀ, ਰੋਕ ਰਹੇ ਨੇ ਗੁਰੂ ਸਾਹਿਬ ਬਈ ਸਰੀਰਕ ਸੋਚ ਨਾ ਕਰਦੇ ਫਿਰੋ, ਸਰੀਰਕ ਸੋਚ ਨਾਲ ਮਨ ਸੁੱਚਾ ਨਹੀਂ ਹੁੰਦਾ। ਫਿਰ ਗੁਰਬਾਣੀ ਸਾਰੀ ਤੇ ਕ੍ਰਿਟੀਸਾਈਜ਼ ਹੀ ਹੈ। ਫਿਰ ਗੁਰੂ ਸਾਹਿਬ ਨੇ ਉਹ ਗੱਲਾਂ ਜਿਹੜੀਆਂ ਅਧਰਮ ਦੀਆਂ ਨੇ, ਉਹਨਾਂ ਨੂੰ ਕ੍ਰਿਟੀਸਾਈਜ਼ ਕਰਕੇ, ਉਹਨਾਂ ਨੂੰ ਕੰਡਮ ਕਰਕੇ ਸੁਚੱਜਾ ਮਾਰਗ ਦਰਸਾਇਆ ਹੈ। ਤੋ ਆਪ ਉਹ ਪ੍ਰਚਾਰਕ ਸਟੇਜ ਤੇ ਬੈਠੇ ਲੋਕਾਂ ਦੀਆਂ ਗਲਤੀਆਂ ਟੋਕੀ ਜਾਂਦੇ ਨੇ, ਪਰ ਨਾਲ ਕਹਿੰਦੇ ਨੇ, "Don't criticize others", ਦੂਸਰਿਆਂ ਦਾ ਦਿਲ ਨਹੀਂ ਦੁਖਾਣਾ। ਤੇ ਗੁਰਬਾਣੀ ਦੀ ਉਹ ਪੰਕਤੀਆਂ, ਹਿਆਉ ਨਾ ਠਾਹੀ ਕੇਹੀ ਦਾ ਮਾਣਕ ਸਭ ਅਮੋਲ ਵੇ, ਇਸ ਪੰਕਤੀ ਦਾ ਹਵਾਲਾ ਦਿੰਦੇ ਨੇ। ਬਈ ਇਸ ਪੰਕਤੀ 'ਚ ਕਿਆ ਇਹ ਕਿਹਾ ਹੈ ਬਈ ਕੋਈ ਮਾੜਾ ਕਰਮ ਕਰਦਾ ਹੈ ਤੇ ਉਹਨੂੰ ਮਾੜੇ ਕਰਮ ਤੋਂ ਰੋਕੋ ਨਾ? ਤੇ ਫਿਰ ਤੇ ਗੁਰਬਾਣੀ ਉਚਾਰਨ ਕਰਨ ਦੀ ਗੁਰੂ ਜੀ ਨੂੰ ਲੋੜ ਹੀ ਨਹੀਂ ਸੀ, ਦੁਨੀਆ ਜਿਸ ਤਰ੍ਹਾਂ ਚੱਲਦੀ ਹੈ ਚੱਲਣ ਦੇਣਾ ਚਾਹੀਦਾ ਸੀ। ਤੋ ਇਸ ਕਿਸਮ ਦੀਆਂ ਗੱਲਾਂ ਕਰਨੀਆਂ ਜਿਹੜੀਆਂ, ਇਹ ਅਸੀਂ ਗੁਰਮਤਿ ਸਿਧਾਂਤ ਨੂੰ ਪੂਰੇ ਸਮਝਦੇ ਨਹੀਂ ਹਾਂ। ਐਵੇਂ ਹੀ, little knowledge is a dangerous thing. ਥੋੜ੍ਹਾ ਗਿਆਨ ਹੋਣ ਦੇ ਕਾਰਨ, ਘੱਟ ਸਟੱਡੀ ਹੋਣ ਦੇ ਕਾਰਨ, ਉਹ ਵੀ ਇੱਧਰੋਂ ਉੱਧਰੋਂ ਲੇਖਕਾਂ ਦੀਆਂ ਕਿਤਾਬਾਂ ਪੜ੍ਹੀਆਂ। ਮੈਂ ਤਾਂ ਕਹਿਣਾ, ਜਿਤਨੀ ਦੇਰੀ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਪੂਰੀ ਦੀ ਥਾਰੋਲੀ ਸਟੱਡੀ ਨਹੀਂ ਕਰਦੇ, ਅੱਖਰ ਅੱਖਰ ਅਰਥ ਵਿਚਾਰ ਨਹੀਂ ਕਰਦੇ, ਪੂਰੇ ਗੁਰੂ ਗ੍ਰੰਥ ਸਾਹਿਬ ਦੇ ਪਾਠੀ ਨਹੀਂ ਹੁੰਦੇ, ਇਤਨੀ ਦੇਰੀ ਅਸੀਂ ਸਿਧਾਂਤ ਪੂਰਾ ਨਹੀਂ ਸਮਝ ਸਕਦੇ ਕਦੀ ਵੀ। ਅਸੀਂ ਭੁਲੇਖਾ ਖਾਵਾਂਗੇ ਕਿ ਗੁਰਬਾਣੀ ਵਿੱਚ ਬਹੁਤ ਸਾਰੀਆਂ ਪੰਕਤੀਆਂ ਐਸੀਆਂ ਹੁੰਦੀਆਂ ਨੇ ਜਿਹੜੀਆਂ ਆਪਾ ਵਿਰੋਧੀ ਲੱਗਦੀਆਂ ਨੇ। ਲੱਗਦਾ ਵੀ ਇੱਥੇ ਇੱਕ ਜਗ੍ਹਾ ਤੇ ਕੁਝ ਹੋਰ ਕਿਹਾ ਹੈ, ਦੂਜੀ ਜਗ੍ਹਾ ਤੇ ਉਸਦੇ ਉਲਟ ਕਿਹਾ, ਐਸਾ ਲੱਗਣ ਲੱਗ ਪੈਂਦਾ ਹੈ ਜਿਤਨੀ ਦੇਰੀ ਬੰਦਾ ਪੂਰੀ ਗੁਰਬਾਣੀ ਨੂੰ ਚੰਗੀ ਤਰ੍ਹਾਂ ਨਾ ਸਮਝੇ। ਕਈ ਦਫਾ ਇੱਕ ਪੱਖ ਲੈ ਕੇ ਅਸੀਂ ਤੁਰ ਪੈਂਦੇ ਹਾਂ, ਦੂਜੇ ਪੱਖ ਦੀ ਸਾਨੂੰ ਹੋਸ਼ ਹੀ ਨਹੀਂ ਹੁੰਦੀ ਬਈ ਇਹ ਗੁਰਬਾਣੀ ਦਾ ਦੂਜਾ ਪੱਖ ਵੀ ਹੈ, ਉਹ ਪ੍ਰਮਾਣ, ਉਹ ਗੁਰਬਾਣੀ ਦੇ ਸ਼ਬਦ ਵੀ ਅਸੀਂ ਵੇਖ ਲਈਏ। ਤੋ ਇਸ ਲਈ ਇਹ ਮੰਨ ਲੈਣਾ ਕਿ ਜੀ ਆਵਾਗਮਨ ਨਹੀਂ ਹੈ ਜਾਂ ਪੂਰਬਲੇ ਕਰਮ ਕੋਈ ਪਿਛਲੇ ਜਨਮ ਦੇ ਕਰਮ ਨਹੀਂ ਹੁੰਦੇ, ਇਹ ਭੁੱਲ ਹੈ। ਗੁਰਬਾਣੀ ਵਿੱਚ ਐਸੇ ਪ੍ਰਮਾਣ ਬਹੁਤ ਮਿਲ ਜਾਂਦੇ ਨੇ ਕਿ ਜਿਹੜੇ ਇਹ ਦੱਸਦੇ ਨੇ ਕਿ ਜਨਮ ਜਨਮ ਦੇ ਸੰਸਕਾਰ ਜਿਹੜੇ ਬੰਦੇ ਦੇ ਨਾਲ ਚੱਲਦੇ ਨੇ, ਕਰਮਾਂ ਦੇ ਫਲ ਵੀ ਚੱਲਦੇ ਨੇ। ਤੋ ਇਸ ਲਈ ਇਹ ਸਾਨੂੰ ਮੰਨਣਾ ਪਏਗਾ ਕਿ ਸਾਨੂੰ ਪੂਰਬਲੇ ਕਰਮਾਂ ਦਾ ਅਸਰ ਸਾਡੇ ਮਨ ਬੁੱਧੀ ਤੇ ਪੈਂਦਾ ਹੈ, ਉਹ ਸਾਨੂੰ ਮਜਬੂਰ ਕਰਦੇ ਨੇ ਜਿਸ ਕਿਸਮ ਦੀ ਜ਼ਿੰਦਗੀ ਪਿੱਛੇ ਜੀਉ ਆਏ ਹਾਂ, ਉਸ ਕਿਸਮ ਦੇ ਸੁਭਾਅ ਅਨੁਸਾਰ ਅਸੀਂ ਜ਼ਿੰਦਗੀ ਜੀਏ। ਨਵਾਂ ਸੁਭਾਅ ਅਸੀਂ ਕਬੂਲਣ ਲਈ ਤਿਆਰ ਨਹੀਂ ਹੁੰਦੇ। ਦਰਅਸਲ ਇਹੀ ਕਾਰਨ ਬਣਦਾ ਹੈ ਕਿ ਸਾਡਾ ਜੀਵਨ ਸੁਧਰਦਾ ਨਹੀਂ। ਗੁਰਬਾਣੀ ਨੂੰ ਸੇਵਕ ਸਿੱਖ ਪੂਜਨ ਸਭ ਆਵੇਂ, ਸਭ ਗਾਵੇਂ ਹਰ ਹਰ ਊਤਮ ਬਾਣੀ। ਬੜੀ ਦੁਨੀਆ ਆਉਂਦੀ ਹੈ, ਮੱਥੇ ਟੇਕਦੀ ਹੈ, ਕੀਰਤਨ ਸੁਣਦੀ ਹੈ, ਪਾਠ ਕਰਦੀ ਹੈ, ਕਰਾਉਂਦੀ ਹੈ, ਪਰ ਸਾਡੇ ਸੁਭਾਅ ਤਬਦੀਲ ਨਹੀਂ ਹੋ ਰਹੇ, ਸਾਡੀਆਂ ਆਦਤਾਂ, ਸਾਡੇ ਕਰਮ ਤਬਦੀਲ ਨਹੀਂ ਹੋ ਰਹੇ। ਕਿ ਅਸੀਂ ਸੁਣਦੇ ਤੇ ਹਾਂ, ਪਰ ਉਸ ਗੁਰੂ ਸਾਹਿਬ ਦੇ ਸੁਭਾਅ ਨੂੰ, ਗੁਰੂ ਸਾਹਿਬ ਦੀ ਬਾਣੀ ਦੇ ਪ੍ਰਭਾਵ ਨੂੰ ਅਸੀਂ ਕਬੂਲ ਨਹੀਂ ਕਰਦੇ। ਮਨ ਕਹਿੰਦਾ, ਨਹੀਂ ਜੀ, ਇਹ ਲਿਖਿਆ ਪਰ ਅੱਜ ਕੱਲ੍ਹ ਇਹਦੇ ਉੱਪਰ ਥੋੜ੍ਹੀ ਚੱਲਣ ਹੁੰਦਾ ਹੈ, ਅੱਜ ਕੱਲ੍ਹ ਤੇ ਗੁਰਬਾਣੀ ਤੇ ਨਹੀਂ ਚੱਲ ਸਕਦਾ ਜੀ, ਅੱਜ ਜ਼ਮਾਨਾ ਹੀ ਐਸਾ ਹੈ ਜੀ। ਬਿਜ਼ਨਸ ਕਹਿੰਦਾ ਜੀ, ਝੂਠ ਨਾ ਮਾਰੋ, ਬਿਜ਼ਨਸ ਨਹੀਂ ਚੱਲਦੀ।
ਮੁਲਾਜ਼ਮ ਕਹਿੰਦਾ ਜੀ ਰਿਸ਼ਵਤ ਨਾ ਖਾਓ ਤੇ ਤਨਖਾਹ 'ਚ ਗੁਜ਼ਾਰਾ ਹੀ ਨਹੀਂ ਹੁੰਦਾ। ਮਤਲਬ ਜੀ ਗੁਰਬਾਣੀ ਦੇ ਜਿਹੜੇ ਹੁਕਮ ਨੇ ਵੀ ਪਰਾਇਆ ਹੱਕ ਨਹੀਂ ਖਾਣਾ, ਜਾਂ ਗੁਰਬਾਣੀ ਦੇ ਜੋ ਹੁਕਮ ਨੇ ਬਈ ਨਾਜਾਇਜ਼ ਮੁਨਾਫਾਖੋਰੀ ਨਹੀਂ ਕਰਨੀ, ਨੇਕ ਕਿਰਤ ਕਰਨੀ ਹੈ, ਇਸ ਨੂੰ ਸਾਡਾ ਮਨ ਕਬੂਲਣ ਨੂੰ ਤਿਆਰ ਨਹੀਂ, ਕਿਉਂਕਿ ਮਨ ਨੂੰ ਚਸਕੇ ਚੜ੍ਹੇ ਹੋਏ ਨੇ ਸੰਸਾਰੀ ਪਦਾਰਥਕ ਲੋਭ ਦੇ। ਸੰਸਾਰ ਨਾਲ ਰੀਸ ਲਾਈ ਹੋਈ ਹੈ, ਦੁਨੀਆ ਕਾਰਾਂ ਲਾਈ, ਅਸੀਂ ਵੀ ਲਈਏ, ਦੁਨੀਆ ਦੀ ਕੋਠੀ ਬਣ ਗਈ, ਸਾਡੀ ਵੀ ਬਣ ਜਾਏ, ਦੁਨੀਆ ਕੋਲ ਪੈਸਾ ਬਹੁਤ ਹੈ, ਉਹ ਬਹੁਤ ਮੌਜਾਂ ਕਰਨ, ਅਸੀਂ ਵੀ ਮੌਜਾਂ ਕਰੀਏ। ਇਹ ਮੋਹ ਮਾਇਆ ਵਿੱਚ ਬੰਦਾ ਐਸਾ ਉਲਝਿਆ ਹੈ ਕਿ ਕਿਸੇ ਨੇਕ ਸਲਾਹ, ਇਮਾਨਦਾਰੀ ਦੀ ਸਲਾਹ, ਸੱਚਾਈ ਦੀ ਸਲਾਹ ਮਨ ਪ੍ਰਵਾਨ ਨਹੀਂ ਕਰਦਾ। ਤੇ ਇਹ ਜਿਤਨੀ ਦੇਰ ਪ੍ਰਵਾਨ ਨਹੀਂ ਕਰਦਾ, ਇਤਨੀ ਦੇਰੀ ਇਹਦਾ ਜੀਵਨ ਸੁਧਰ ਨਹੀਂ ਸਕਦਾ, ਜ਼ਿੰਦਗੀ ਬਦਲ ਨਹੀਂ ਸਕਦੀ, ਸਾਡੀ ਗੁਰਮਤਿ ਸਾਡੇ ਮਨ ਤੇ ਟਿਕ ਨਹੀਂ ਸਕਦੀ, ਜਿੰਨੀ ਦੇਰ ਅਸੀਂ ਇਹ ਨਹੀਂ ਮਹਿਸੂਸ ਕਰਦੇ ਕਿ ਮੇਰੀ ਬੁੱਧੀ ਤੁੱਛ ਹੈ, ਮੇਰੇ ਕੀਤੇ ਫੈਸਲੇ ਗਲਤ ਹੋ ਸਕਦੇ ਨੇ, ਮੇਰੇ ਕੀਤੇ ਨਿਰਣੇ ਗਲਤ ਹੋ ਸਕਦੇ ਨੇ, ਪਰ ਗੁਰੂ ਦੇ ਕੀਤੇ ਨਿਰਣੇ ਕਦੇ ਗਲਤ ਨਹੀਂ ਹੁੰਦੇ। ਗੁਰੂ ਦਾ ਹੁਕਮ ਕਦੇ ਨਹੀਂ ਗਲਤ ਹੁੰਦਾ। ਕਿੱਥੇ ਗਿਆ ਉਹ ਪੁਰਾਤਨ ਗੁਰਸਿੱਖਾਂ ਵਾਲਾ ਵਿਸ਼ਵਾਸ ਕਿ ਗੁਰੂ ਸਿਰ ਹੀ ਮੰਗ ਲੇ ਤੇ ਫਿਰ ਵੀ ਭਰੋਸਾ ਨਹੀਂ, ਸਿਰ ਦਿੱਤੇ ਵੀ। ਅੱਜ ਦਾ ਸਿੱਖ ਹੋਵੇ ਆਖੇ ਜੀ ਸਿਰ ਦੇ ਕੇ ਤੇ ਪਿੱਛੇ ਕੀ ਰਿਹਾ, ਮਰ ਹੀ ਜਾਵਾਂਗਾ, ਫਿਰ ਕਾਹਦਾ ਧਰਮ ਅਪਣਾਉਣਾ ਮੈਂ? ਲੇਕਿਨ ਨਹੀਂ, ਉਹਨਾਂ ਗੁਰਸਿੱਖਾਂ ਨੂੰ ਵਿਸ਼ਵਾਸ ਸੀ ਕਿ ਗੁਰੂ ਅੱਗੇ ਸਿਰ ਦਿੱਤਾ ਦਾ ਵੀ ਅਜਾਈਂ ਨਹੀਂ ਜਾਂਦਾ, ਸਿਰ ਦਿੱਤਾ ਵੀ ਅਜਾਈਂ ਨਹੀਂ ਜਾਂਦਾ। ਤੇ ਬਲਕਿ ਸਿਰ ਦੇ ਕੇ ਵੀ ਇਹ ਕਹਿੰਦੇ ਨੇ, ਪਾਤਸ਼ਾਹ ਜੇ ਕਬੂਲ ਹੈ ਤੇ ਜੇ ਮੇਰਾ ਸਿਰ ਇਸ ਯੋਗ ਹੈ ਤੇ ਤੁਸੀਂ ਇਸ ਨੂੰ ਪ੍ਰਵਾਨ ਕਰ ਲਵੋ। ਵਾਹ ਵਾਹ, ਕਿਆ ਸੀ ਸਿੱਖੀ ਵਿਸ਼ਵਾਸ। ਅੱਜ ਅਸੀਂ ਕਹਿੰਦੇ ਨਹੀਂ ਜੀ, ਅੱਜ ਤੇ ਗੁਰਬਾਣੀ ਤੇ ਨਹੀਂ ਚੱਲਣ ਹੁੰਦਾ ਜੀ। ਇਹਦਾ ਮਤਲਬ ਗੁਰਬਾਣੀ ਜਿਹੜੀ ਹੈ, ਗੁਰੂ ਸਾਹਿਬ ਨੇ ਅਟੱਲ, ਗੁਰਬਾਣੀ ਦੇ ਉਪਦੇਸ਼ ਅਟੱਲ ਸੱਚਾਈ ਨਹੀਂ ਹਨ। ਕਿ ਅੱਜ ਤੋਂ 600 ਸਾਲ ਪਹਿਲੇ ਜਿਹੜੀ ਬਾਣੀ ਉਚਾਰੀ ਗਈ ਜਾਂ 12ਵੀਂ ਸਦੀ, 13ਵੀਂ ਸਦੀ ਜਿਹੜੀ ਬਾਣੀ ਉਚਾਰੀ ਗਈ ਭਗਤਾਂ ਵੱਲੋਂ, ਉਹਦੇ ਜਿਹੜੇ ਹੁਕਮ ਅੱਜ ਲਾਗੂ ਨਹੀਂ ਹੁੰਦੇ ਸੰਸਾਰ ਤੇ। ਅੱਜ ਦੇ ਪ੍ਰਚਾਰਕ ਇਹ ਵੀ ਕਹਿੰਦੇ ਨੇ ਕਿ ਗੁਰਬਾਣੀ ਦਾ ਅੱਜ ਦੇ ਜ਼ਮਾਨੇ ਦੇ ਲਿਹਾਜ਼ ਨਾਲ ਅਰਥ ਕਰਨੇ ਚਾਹੀਦੇ ਨੇ ਜੀ, ਅਪਡੇਟਡ ਅਰਥ ਕਰਨੇ ਚਾਹੀਦੇ ਨੇ। ਉਹ ਭਾਈ, ਗੁਰਬਾਣੀ ਦੇ ਅਰਥ ਕਦੇ ਨਹੀਂ ਬਦਲਣੇ, ਇਹ ਸਦਾ ਹੀ ਰਹਿਣੇ, ਇੱਕੋ ਅਰਥ ਰਹਿਣੇ ਨੇ। ਹਾਂ, ਇਹ ਗੱਲ ਜ਼ਰੂਰ ਹੈ ਕਿ ਗੁਰੂ ਸਾਹਿਬ ਦੇ ਵੇਲੇ ਹਾਥੀ ਘੋੜਿਆਂ ਦੀ ਸਵਾਰੀ ਸੀ, ਗੁਰੂ ਸਾਹਿਬ ਨੇ ਉਹਨਾਂ ਦੀ ਮਿਸਾਲ ਦਿੱਤੀ। ਅੱਜ ਜਿਹੜੀਆਂ ਨਵੇਂ ਕਿਸਮ ਦੀ ਸਵਾਰੀਆਂ ਨੇ, ਅਸੀਂ ਇਹਨਾਂ ਨੂੰ ਵੀ ਵਿੱਚ ਕਾਊਂਟ ਕਰ ਸਕਦੇ ਹਾਂ। ਬਈ ਗੁਰੂ ਸਾਹਿਬ ਕਹਿੰਦੇ ਨੇ, ਅਗਰ ਹਾਥੀ ਘੋੜੇ ਦੀ ਸਵਾਰੀ ਦੇ ਮੋਹ 'ਚ ਤੂੰ ਫਸਿਆ ਹੋਇਆ ਰੱਬ ਨੂੰ ਭੁੱਲਿਆ ਹੈ, ਤੇ ਅਸੀਂ ਇੱਥੇ ਹਾਥੀ ਘੋੜੇ ਦੇ ਨਾਲ ਅੱਜ ਦੀ ਸਵਾਰੀ ਨੂੰ ਵੀ ਲੈ ਸਕਦੇ ਹਾਂ ਵੀ ਅੱਜ ਦੀ ਸਵਾਰੀ ਜਿਹੜੀ ਇਹਨਾਂ ਦੇ ਮੋਹ ਵਿੱਚ ਨਹੀਂ ਭੁੱਲਣਾ, ਇੱਕ ਪਰਮਾਤਮਾ ਨਾਲ ਜੁੜਨਾ ਹੈ। ਲੇਕਿਨ ਅਸੀਂ ਹਾਥੀ ਦਾ ਅਰਥ ਕਾਰ ਕਰਨਾ ਸ਼ੁਰੂ ਹੋ ਜਾਈਏ, ਘੋੜੇ ਦਾ ਅਰਥ ਜਹਾਜ਼ ਕਰਨਾ ਸ਼ੁਰੂ ਹੋ ਜਾਈਏ, ਇਸ ਕਿਸਮ ਦੇ ਅਰਥ ਕਰਦੇ ਮੈਂ ਦੇਖੇ, ਪ੍ਰਚਾਰਕ ਮੈਂ ਵੇਖਦਾ ਇਸ ਕਿਸਮ ਦੇ ਅਰਥ ਕਰਦੇ, ਉਹਨਾਂ ਲਫ਼ਜ਼ਾਂ ਦੇ ਜਿਹੜੇ ਅਰਥ ਨੇ ਉਹ ਉਹੀ ਨੇ। ਹਾਂ, ਉਹਦੇ ਵਿੱਚ ਅਸੀਂ ਅੱਜ ਦੇ ਯੁੱਗ ਵਿੱਚ ਜਿਹੜੀ ਤਬਦੀਲੀ ਆਈ ਹੈ, ਉਸ ਨੂੰ ਵਿੱਚ ਲੈ ਸਕਦੇ ਹਾਂ, ਉਹ ਵਿੱਚ ਲੈ ਸਕਦੇ ਹਾਂ, ਲੇਕਿਨ ਉਹ ਅੱਖਰੀ ਅਰਥ ਜਿਹੜੇ ਉਸ ਗੁਰਬਾਣੀ ਵਿੱਚ ਆਏ ਸ਼ਬਦਾਂ ਦੇ ਨੇ, ਉਹ ਅਰਥ ਉਹੀ ਨੇ। ਹਾਂ, ਭਾਵਾਤਮਕ ਅਰਥ ਜਿਹੜੇ ਨੇ, ਉਹਨਾਂ ਜ਼ਰੂਰ ਫਰਕ ਹੈ। ਤੋ ਅਸੀਂ ਇਸ ਗੱਲ ਨੂੰ ਥੋੜ੍ਹਾ ਜਿਹਾ ਹੋਰ ਅੱਗੇ ਸੁਭਾਉ ਪ੍ਰਭਾਉ ਵਾਲੇ ਵਿਸ਼ੇ ਨੂੰ ਵਿਚਾਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।